ਓਏ ਬੱਲੇ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਠੀਕ ਠਾਕ ਹੋ? ਸਰਬਜੀਤ ਸਿੰਘ ਤੇ ਫਿਲਮ ਵੀ ਬਣੀ ਐਸ਼ਵਰਿਆ ਰਾਏ ਨੂੰ ਲੈ ਕੇ। ਤਾਂ ਸਰਬਜੀਤ ਸਿੰਘ ਕੌਣ ਸੀਗਾ ਜੀ? ਇੰਡੀਆ ਦਾ ਜਸੂਸ ਸੀਗਾ। ਨਾਸਰ ਢਿੱਲੋਂ ਦੇ ਮਗਰ ਹੱਥ ਧੋ ਕੇ ਐਂ ਪਿਆ ਗਾ ਮੀਡੀਆ। ਰੌਲਾ ਕੀ ਆ? ਰੌਲਾ ਗੇਮ ਸਮਝੋ ਪਿੱਛੋਂ ਸਾਰੀ ਵੀ ਪੰਜਾਬ ਤੇ ਪੰਜਾਬੀਅਤ ਪ੍ਰਮੋਟ ਹੋ ਰਹੀ ਆ। ਉਹ ਨਲੀ ਚੋਚਲ ਜਾਂ ਯੂਪੀ ਦਾ ਕਾਂ ਜਾਂ ਉਹ ਭੈਣ ਦਾ ਯਾਰ ਵਿਆਹ ਕੇ ਲਿਆਇਆ ਉਹ ਤਿੰਨ ਜਵਾਕਾਂ ਦੀ ਮਾਂ, ਕੀ ਨਾਂ ਸੀ ਉਹਦਾ ਯਾਰ, ਮੈਂ ਨਾਂ ਭੁੱਲ ਗਿਆ ਉਹਦਾ। ਕੀ ਉਹਦਾ ਨਾਂ ਰੱਖਤਾ, ਸੁਨੀਤਾ ਕਿ ਬਨੀਤਾ ਰੱਖਤਾ, ਜਿਹੜੀ ਨੇਪਾਲ ਥਰੂ ਆਈ ਸੀਗੀ ਮੋਗਾ, ਤੇ ਉਹਨੂੰ ਲਿਆਇਆ ਵਿਆਹ ਕੇ, ਉਹ ਜਸੂਸ ਨਹੀਂ ਹੈ? ਜੇ ਤਾਂ ਆਪਦੀ ਕੋਈ ਉੱਧਰ ਜਾ ਕੇ ਵਿਆਹ ਕਰਾ ਲੈਂਦੀ ਆ, ਉਹ ਤਾਂ ਲਵ ਜਿਹਾਦ ਹੋ ਜਾਂਦਾ। ਜੇ ਉੱਧਰੋਂ ਕੋਈ ਇੱਧਰ ਆਉਂਦੀ ਆ, ਉਹਨੂੰ ਇਹ ਦੇਸ਼ ਭਗਤ ਬਣਾ ਦਿੰਦੇ ਨੇ ਵੀ ਇਹ ਸਾਡੀ ਨੂੰਹ ਆ। ਦੇਖੋ ਜੀ, ਸਾਡਾ ਵੀ ਹਿੰਦੂ ਬੰਦਾ ਪਾਕਿਸਤਾਨੀਆਂ ਦੀ ਤਿੰਨ ਜਵਾਕਾਂ ਦੀ ਮਾਂ ਨੂੰ ਵਿਆਹ ਕੇ ਲਿਆਇਆ। ਬਹੁਤ ਵੱਡੀ ਝਾਂਸੀ ਦੀ ਰਾਣੀ ਆ ਨਾ ਉਹ ਭੈਣ ਚੋ। ਤੇ ਇਹ ਗੱਲ ਕੀ ਸੀ ਵੀ ਪੰਜਾਬ ਤੇ ਪੰਜਾਬੀਅਤ ਪ੍ਰਮੋਟ ਹੋ ਰਹੀ ਆ, ਮੀਡੀਆ ਨੂੰ ਹੱਥ ਧੋ ਕੇ ਮਗਰ ਪਾ ਦਿਓ, ਬਦਨਾਮ ਕਰ ਦਿਓ। ਕੱਲ੍ਹ ਨੂੰ ਕੋਈ ਵਲੌਗਰ ਪਾਕਿਸਤਾਨ ਜਾ ਕੇ ਉੱਥੋਂ ਦੀਆਂ ਜਗ੍ਹਾ ਨਾ ਦਿਖਾਵੇ, ਕੱਲ੍ਹ ਨੂੰ ਕੋਈ ਪਾਕਿਸਤਾਨ ਜਾ ਕੇ ਉਹਨਾਂ ਨਾਲ ਸਾਂਝ ਨਾ ਵਧਾਵੇ, ਕੱਲ੍ਹ ਨੂੰ ਉਹਨਾਂ ਦਾ ਟੂਰਿਜ਼ਮ ਦਾ ਕੋਈ ਉਹ ਨਾ ਵੱਧ ਜੇ, ਹੈ ਨਾ? ਤੇ ਉਹ ਮਲਹੋਤਰਾ ਕੁੜੀ, ਜੋਤੀ ਮਲਹੋਤਰਾ, ਉਹਦੇ ਫੋਨ ਚੋਂ ਕਹਿੰਦੇ ਸਾਨੂੰ ਮਿਲਿਆ ਕੱਖ ਵੀ ਨਹੀਂ। ਪਰ ਮੀਡੀਆ 'ਚ ਤਾਂ ਤੁਸੀਂ ਬਦਨਾਮ ਕਰਤੀ ਨਾ, ਮੀਡੀਆ ਟਰਾਇਲ ਤਾਂ ਤੁਸੀਂ ਕਰਤਾ ਉਹ ਲੋਕਾਂ ਦਾ, ਮੂੰਹ ਦਿਖਾਉਣ ਜੋਗੇ ਨਹੀਂ ਤੁਸੀਂ ਛੱਡੇ ਉਹ। ਤੇ ਆਪਦਿਆਂ ਦੀ ਤੁਸੀਂ ਆਹ ਫਿਲਮਾਂ ਬਣਾ ਬਣਾ ਦਿਖਾਈਆਂ ਸਰਬਜੀਤ ਵਰਗਿਆਂ ਦੀਆਂ, ਤੇ ਉਹ ਕੌਣ ਸੀਗੇ? ਤੇ ਦੂਜੀ ਗੱਲ, ਮੈਂ ਕਿਹਾ ਸੀ ਬਾਈ ਇਹ ਫਾਈਨਲ 'ਚ ਕਦੇ ਨਹੀਂ ਜਿੱਤਣ ਦਿੰਦੇ ਪੰਜਾਬ ਨੂੰ। ਦੋ ਮੈਚ ਜਿਤਾ ਲੈਣ, ਤਿੰਨ ਜਿਤਾ ਲੈਣ, ਜਿੰਨਾ ਮਰਜ਼ੀ ਲਾ ਲਓ ਜ਼ੋਰ, ਪੰਜਾਬ ਨੂੰ ਜਾ ਕੇ ਇਹ ਫਾਈਨਲ 'ਚ ਹਰਾਉਣਗੇ। ਇਹ ਟਮਟਮਾ ਸਿਰਫ ਆਹ 84 ਦੇ ਉਹਨੂੰ ਭੁਲਾ ਕੇ ਤੁਹਾਨੂੰ ਢੋਲ ਵਜਾਉਣ ਲਈ ਕੀਤਾ ਗਿਆ ਓਨੇ ਕੁ ਦਿਨ ਵੀ ਜਿੱਤੀ ਜਾਣ ਦੋ, ਜਿੱਤੀ ਜਾਣ ਦੋ, ਐਂਡ ਤੇ ਤਾਂ ਹਰਾਉਣਾ ਹੀ ਹੈ। ਤੇ ਉਹ ਡਰਾਮਾ ਕਰਨਾ ਸੀ ਉਹਦੇ ਵਾਲਾ, ਕੋਹਲੀ ਵਾਲਾ, ਤੇ ਉਹ 11 ਬੰਦੇ ਮਰ ਗਏ ਬੰਗਲੌਰ। ਸਾਨੂੰ ਸੈਲੀਬ੍ਰੇਟ ਕਰਨਾ ਹੀ ਭੁੱਲ ਗਏ ਅਸੀਂ ਵੀ ਅਸੀਂ ਖੁਸ਼ੀ ਕਿਵੇਂ ਜ਼ਾਹਰ ਕਰਨੀ ਆ ਤੇ ਕੋਈ ਖੁਸ਼ੀ ਕਿਵੇਂ ਮਨਾਉਣੀ ਆ। ਅੱਗੇ ਅਸੀਂ ਜਾਂਦੇ ਹੁੰਦੇ ਸੀ ਪਿਕਨਿਕ ਤੇ ਪਰਿਵਾਰਾਂ ਨਾਲ, ਹੁਣ ਜਾਂਦੇ ਹਾਂ ਅਸੀਂ ਇੱਕ ਰੌਕ ਸ਼ੋਅ ਦੇਖਣ। ਪਹਿਲਾਂ ਕਾਂਵੜੀਏ ਯਾਤਰਾ ਕੱਢਦੇ ਸੀ ਨਾ, ਕਾਂਵੜ ਐਂ ਜਾਂਦਾ ਹੁੰਦਾ ਸੀ ਵੀ ਬੜੇ ਬਾਈ ਕਿੰਨਾ ਕਸ਼ਟ ਕੱਟ ਕੇ ਇਹ ਕਾਂਵੜ ਲੈ ਕੇ ਆਉਂਦੇ ਨੇ। ਤੇ ਅੱਜ ਕੱਲ੍ਹ ਕਾਂਵੜੀਏ ਜਾਂਦੇ ਨੇ ਡੀਜੇ ਲਾ ਕੇ, ਟਰੱਕ ਲਾ ਕੇ, ਡੂੰ ਡੈਂ, ਗੱਡੀਆਂ ਭੰਨ, ਬੁਰੇ ਹਾਲ। ਸਾਡੇ 'ਚ ਹਿੰਸਕ ਪ੍ਰਵਿਰਤੀ ਹੈ ਜਿਹੜੀ ਵੱਧਦੀ ਜਾਂਦੀ ਆ ਵੀਡੀਓ ਗੇਮਾਂ, ਫਿਲਮਾਂ ਦੇਖ ਦੇਖ ਕੇ। ਜ਼ਿੰਦਗੀ ਸਾਡੀ ਤੇਜ਼ ਹੋ ਗਈ ਆ, ਸਾਨੂੰ ਇਹੀ ਨਹੀਂ ਪਤਾ ਲੱਗ ਰਿਹਾ ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਕੋਵਿਡ ਤੋਂ ਲੈ ਕੇ ਆਹ 5 ਸਾਲ ਕਿਸੇ ਨੂੰ ਲੰਘੇ ਯਾਦ ਹੋਣ ਵੀ ਆਹ ਪਿਛਲੇ 5 ਸਾਲਾਂ 'ਚ ਆਪਾਂ ਕੀ ਕੀ ਕੀਤਾ, ਕਿਸੇ ਨੂੰ ਯਾਦ ਨਹੀਂ ਹੋਣਾ, ਇੰਨੀ ਤੇਜ਼ ਤੁਹਾਡੀ ਫਾਸਟ ਹੋ ਗਈ ਆ ਲਾਈਫ।
ਕੈਸ਼ਲੈਸ ਇਕੋਨਮੀ ਹੁੰਦੀ ਜਾਂਦੀ ਆ, AI ਆਉਂਦੀ ਜਾਂਦੀ ਆ, ਅਸੀਂ ਫੋਨ ਬਸ ਫੋਨ ਕਰਨਾ ਆਉਂਦਾ ਤੇ ਚੱਕਣਾ ਆਉਂਦਾ। ਸਿਰਫ 1% ਪੰਜਾਬੀਆਂ ਨੂੰ, ਸਿਰਫ 1% ਪੰਜਾਬੀਆਂ ਨੂੰ ਟ੍ਰੇਡਿੰਗ ਬਾਰੇ ਪਤਾ, ਸਿਰਫ 1% ਪੰਜਾਬੀਆਂ ਨੂੰ ਕ੍ਰਿਪਟੋ ਤੇ ਡਿਜੀਟਲ ਕਰੰਸੀ ਬਾਰੇ ਪਤਾ, ਸਿਰਫ 1% ਪੰਜਾਬੀਆਂ ਨੂੰ ਕਿਵੇਂ ਵਾਲਟ ਬਣਾਉਣਾ, ਕਿਵੇਂ ਕਰੰਸੀ ਖਰੀਦਣੀ ਆ ਪਤਾ, ਨਹੀਂ ਬਾਕੀ ਸਭ ਤੂੜੀ ਭਰੀ ਪਈ ਆ ਦਿਮਾਗਾਂ 'ਚ। ਅਸੀਂ ਨੀਟੂ ਸ਼ਟਰ ਵਾਲਾ ਦੇਖ ਲਿਆ, ਅਸੀਂ ਸੋਨੂ ਸੀਤੋ ਵਾਲਾ ਦੇਖ ਲਿਆ, ਸਾਰਾ ਦਿਨ ਅਸੀਂ ਗੰਦ ਮੰਦ ਇਹੀ ਦੇਖੀ ਜਾਂਦੇ ਹਾਂ। ਸਾਨੂੰ ਆਪਦੇ ਫੋਨ ਦੇ ਫੀਚਰ ਨਹੀਂ ਪਤਾ, ਇਹਦੇ ਵਿੱਚ ਕਿਹੜੇ ਕਿਹੜੇ ਫੀਚਰ ਨੇ। ਤੇ ਤੁਹਾਡਾ ਬਣੂਗਾ ਕੀ? ਤੇ ਚੀਕਾਂ ਪੈ ਰਹੀਆਂ ਨੇ ਕੈਨੇਡਾ 'ਚ ਨਾ, ਚੀਕਾਂ ਪੈ ਰਹੀਆਂ ਨੇ, ਘਰਾਂ ਦੀ ਮਾਰਕੀਟ ਡੈੱਡ ਹੈ। ਕਾਰ ਡੀਲਰਸ਼ਿਪ ਤੇ ਜਾ ਕੇ ਪੁੱਛ ਲਓ ਵੀ ਕਾਰ ਵੇਚੀ ਨੂੰ ਕਿੰਨਾ ਟਾਈਮ ਹੋ ਗਿਆ, ਲਾਸਟ ਜਿਹੜੀ ਵੇਚੀ ਸੀਗੀ। ਸਾਰੇ ਪਾਸੇ ਬਿਜ਼ਨਸ ਚੌਪਟ ਹੋਇਆ ਪਿਆ, ਜੌਬ ਹੈ ਨਹੀਂ ਗੀ ਕੋਈ। ਰੋਜ਼ ਦੇ 10-10 ਮੈਸੇਜ ਮੈਨੂੰ ਆਉਂਦੇ ਵੀ ਬੱਚੇ ਨੂੰ ਜੌਬ ਦਵਾ ਦਿਓ, ਬੱਚੇ ਨੂੰ, ਕੁੜੀ ਨੂੰ ਕੰਮ ਦਵਾ ਦਿਓ। ਕੱਲ੍ਹ ਹੀ ਦੋ ਆ ਕੇ ਹਟੇ। ਬੁਰਾ ਹਾਲ ਹੋਇਆ ਹੋਇਆ ਇਕੋਨਮੀ ਦਾ, ਤੇ ਇਦੂੰ ਵੀ ਬੁਰਾ ਹਾਲ ਹੁੰਦਾ ਜਾਣਾ। ਤੁਸੀਂ ਇਹ ਦੇਖੋ, ਤੁਹਾਨੂੰ ਸਿਵਲ ਵਾਰ ਤੱਕ ਲੈ ਆਉਣਗੇ ਖਿੱਚ ਕੇ ਇਦਾਂ ਹੀ। ਜਦੋਂ ਭੁੱਖੇ ਮਰਾਂਗੇ ਤਾਂ ਇੱਕ ਦੂਜੇ ਨੂੰ ਹੀ ਵੱਢਾਂਗੇ, ਹੋਰ ਕੀ ਕਰਾਂਗੇ? ਦੁਨੀਆ ਡਿਜੀਟਲਾਈਜੇਸ਼ਨ ਉੱਤੇ ਤੁਰੀ ਜਾਂਦੀ ਹੈ ਤੇ ਸਾਨੂੰ ਉਹਦਾ ਊੜਾ ਆੜਾ ਵੀ ਨਹੀਂ ਪਤਾ। ਵੀਡੀਓ ਸ਼ੇਅਰ ਕਰੀ ਦੀਆਂ ਨੇ ਵੀ ਭਾਈ ਦੇਖ ਲਓ ਕਿਵੇਂ ਵਾਲਟ ਬਣਾਉਣਾ, ਕਿਵੇਂ ਤੁਸੀਂ ਡਿਜੀਟਲ ਕਰੰਸੀ, ਕੱਲ੍ਹ ਨੂੰ ਤੁਹਾਡਾ ਰੁਪਈਆ ਡਿਜੀਟਲ ਹੋ ਗਿਆ, ਤੁਸੀਂ ਖਰੀਦੋਗੇ ਕਿਵੇਂ, ਜਦੋਂ ਤੁਹਾਨੂੰ ਪਤਾ ਹੀ ਹੈ ਨਹੀਂਗਾ ਖਰੀਦਣ ਦਾ? ਤੇ ਤੁਹਾਡੇ ਬੈਂਕਾਂ ਨੇ ਸਾਰੇ ਨੇ ਲਾਂਚ ਕੀਤੇ ਪਏ ਨੇ, ਉਹਨਾਂ ਨੇ ਇੱਕ ਦਿਨ ਇਹੀ ਕਹਿਣਾ ਵੀ ਬਸ ਅੱਜ ਤੋਂ ਨੋਟਬੰਦੀ ਬੰਦ ਜੀ, ਸਿਰਫ ਡਿਜੀਟਲ ਪੇਮੈਂਟ ਚੱਲੂਗੀ, ਫੜ ਲਿਓ ਫਿਰ ਪੂਛ। ਆ ਕੈਨੇਡਾ, ਅਮਰੀਕਾ ਕਿਹੜਾ ਦੇਸ਼ ਹੈ ਨਹੀਂ ਜਿਹਨੇ ਆਪਦਾ ਪੈਸਾ ਡਿਜੀਟਲ ਨਹੀਂ ਬਣਾਇਆ? ਕਿਉਂ ਬਣਾ ਲਿਆ ਉਹ? ਕਾਹਦੇ ਲਈ ਬਣਾ ਲਿਆ? ਉਹੀ ਪੈਸੇ ਖਰਚ ਤੇ। ਇੱਕ ਦਿਨ ਆ ਕੇ ਤੁਹਾਨੂੰ ਜਾਮ ਕਰ ਦੇਣਾ ਵੀ ਲਓ ਜੀ, ਅੱਜ ਤੁਹਾਡੇ ਕੋਲੇ ਆਪਸ਼ਨ ਇਹੀ ਆ, ਜਾਂ ਇੱਧਰ ਜਾਂ ਇੱਧਰ। ਹੁਣ ਇਹ ਤੁਸੀਂ ਸੋਚ ਲਓ ਵੀ ਤੁਸੀਂ ਕਦੋਂ ਸਿਆਣੇ ਬਣਨਾ ਤੇ ਤੁਸੀਂ ਕਦੋਂ ਇਹ ਚੀਜ਼ਾਂ ਸਿੱਖਣੀਆਂ। ਕ੍ਰਿਪਟੋ ਕਰੰਸੀ ਜਾਂ ਡਿਜੀਟਲ ਕਰੰਸੀ ਕੋਈ ਇਹ ਨਹੀਂ ਹੈ, ਸ਼ੇਅਰ ਮਾਰਕੀਟ ਨਹੀਂ ਹੈ ਉਹ ਵੀ ਜਿਹਦੇ 'ਚ ਘਾਟਾ ਪੈ ਜਾਂਦਾ। ਹਾਂ, ਬੇਵਕੂਫਾਂ ਵਾਂਗੂ ਲਾਉਂਗੇ ਪੈਸੇ, ਕਿਸੇ 'ਚ ਵੀ ਲਾਉਂਗੇ, ਘਾਟਾ ਪੈਣਾ ਹੀ ਪੈਣਾ ਬਿਜ਼ਨਸ 'ਚ। ਸਿਆਣੇ ਬਣ ਕੇ, ਸਿੱਖ ਕੇ, ਸਹੀ ਤਰੀਕੇ ਨਾਲ ਲਾਉਂਗੇ, ਉਹ ਲੱਖ ਲੱਖ ਪਰਸੈਂਟ। ਬਿਟਕੋਇਨ 7 ਡਾਲਰ ਦਾ ਨਿਕਲਿਆ ਸੀ ਤੇ ਅੱਜ 1.25 ਲੱਖ ਡਾਲਰ ਦਾ ਹੈ। ਉਹ ਵੀ ਕ੍ਰਿਪਟੋ ਹੀ ਹੈ। ਤੇ ਜਿਹਨੇ ਲਏ ਹੋਣੇ ਅੱਜ ਦੇਖ ਲਓ, ਜਿਹਨੇ 100 ਵੀ ਲਿਆ ਹੋਣਾ ਤੇ ਅੱਜ ਕਿੱਥੇ ਪਹੁੰਚਿਆ ਹੋਣਾ। ਇਹ ਗੱਲ ਹੈ। ਪੈਸਾ ਬਣਾਉਣਾ, ਸਾਡੇ ਬੱਚਿਆਂ ਨੂੰ ਨਵਾਂ ਸਕਿੱਲ ਆਉਂਦਾ ਹੀ ਨਹੀਂ। ਸਾਡੀ ਸਟੱਡੀ ਹੈ ਜਿਹੜੀ ਪ੍ਰੈਕਟੀਕਲ ਹੈ ਹੀ ਨਹੀਂ, ਸਭ ਥਿਊਰੀ ਜਿੰਨੀ ਹੈ। ਤੇ ਉਹਨੇ ਕੀ, ਉਹਨੇ ਬੁੱਝ ਬਣਾ ਬਣਾ ਕੱਢੀ ਜਾਣੇ ਆ ਬਸ। ਉਹਨੇ ਕੋਈ ਇਹ ਥੋੜ੍ਹੀ ਬਣਾਉਣਾ ਵੀ ਆਪਦਾ ਕੋਈ ਰੁਜ਼ਗਾਰ ਤੋਰ ਲੂਗਾ। ਗੱਲ ਉਹੀ ਵੀ ਨੌਕਰੀਆਂ ਮੰਗਣ ਵਾਲੇ ਆ ਅਸੀਂ, ਨੌਕਰੀਆਂ ਦੇਣ ਵਾਲੇ ਅਸੀਂ ਕਦੇ ਬਣ ਹੀ ਨਹੀਂ ਸਕਦੇ। ਇਹ ਤੁਹਾਡੀ ਤਰਾਸਦੀ ਹੈ।